ਓ ਆ ਗਈ ਮੈਂ ਤੇਰੇ ਦਰ ਚੱਲ ਕੇ, ਆ ਗਈ ਮੈਂ ਤੇਰੇ ਦਰ ਚੱਲ ਕੇ, ਗੱਲ ਸਾਨੂੰ ਤਾਰਾ ਚਾਹੀਦਾ। ਘਰੋਂ ਮਾੜਾ ਹੋਵੇ ਗੁਰੂ ਚੱਲ ਜੂ,
ਪਰ ਦਿਲ ਦਾ ਨਹੀਂ ਮਾੜਾ ਚਾਹੀਦਾ।
ਘਰੋਂ ਮਾੜਾ ਹੋਵੇ ਗੁਰੂ ਚੱਲ ਜੂ,
ਪਰ ਦਿਲ ਦਾ ਨਹੀਂ ਮਾੜਾ ਚਾਹੀਦਾ।
ਦਿਲ ਦਾ ਨਹੀਂ ਮਾੜਾ ਚਾਹੀਦਾ।
ਐਸੀ ਇਹੋ ਜਿਹੇ ਗੁਰੂ ਦੀ, ਉਹਨਾਂ ਜੇ ਲੱਤਾਂ ਨਾ ਚੁਕਾਈਆਂ ਨਾ, ਤੇ ਮੈਂ ਵੀ ਸਾਧਪੁਣਾ ਕਰਨਾ ਛੱਡ ਜੂੰਗਾ। ਜਾ, 3 ਦਿਨਾਂ ਦਾ ਟਾਈਮ ਆ, ਫੋਨ ਕਰਕੇ ਪੁੱਛ ਲਿਓ ਭਾਵੇਂ। ਠੀਕ ਆ? ਐਵੇਂ ਰੈਣ ਵਾਲੇ ਦਾ ਚੇਲਾ, ਪਰ ਪੁੱਤ ਓਏ, ਜਾ। ਵੀਰਵਾਰ ਨੂੰ ਪੁੱਤ ਅੰਜਾਰ ਵੀ ਆ ਸਕਦੇ ਹੋ, ਆ ਜਾਓਗੇ? ਆ ਜਾਓਗੇ? ਘਰ ਦਾ ਕਰਵਾ ਸਕਦੇ ਹੋ? ਆਏ, ਕਰਵਾ ਲੂੰਗੇ ਬੱਲੀ, ਬੋਲ ਬੋਲ। ਆਏ।
ਕਹਿੰਦਾ ਪੱਲੇ ਕੁਛ ਨਹੀਂ।
ਜੇ ਪੱਲੇ ਮੇਰਾ ਫਕੀਰ ਦੇ ਦੇ, ਸਵੇਰੇ ਤਵੀਤ ਵਿਭੂਤੀ ਲੈ ਜੀਂ। ਠੀਕ ਆ, ਦਵਾਂਗੇ। ਜਿਹੜਾ ਵਿਧੀ ਵਿਧਾਨ ਆ ਤੈਨੂੰ ਦੱਸਾਂਗੇ ਕੰਮ, ਉਹ ਜਾ ਕੇ ਘਰੇ ਕਰ ਲਈਂ। ਠੀਕ ਆ? ਹਾਂ, 7 ਦਿਨਾਂ ਦੇ ਵਿੱਚ ਵਿੱਚ ਮੇਰਾ ਮਾਲਕ ਰਾਹ ਦੇ ਦੇ ਤੈਨੂੰ। ਬੋਲ, ਕਰਵਾ ਲੂੰਗੇ ਤੇ ਭਲਾ ਵੀ ਹੋ ਜਾਊਗਾ, ਨਾ ਰੋਲ, ਨਾ ਰੋਲ ਸੱਜਣਾ, ਇਲਮਾਂ 'ਚ ਕੁਛ ਨਹੀਂ ਪਿਆ। ਠੀਕ ਆ? ਆਪਦਾ ਸੈੱਟ ਕਰਵਾ ਲਓ, ਸਧਾਰਨ ਸੇਵਾ ਕਰ ਲਓ, ਜੈ ਜੈਕਾਰ ਤੇ ਬੇੜੇ ਪਾਰ। ਠੀਕ ਆ? ਗੱਲ ਸੁਣ ਲਾ ਮੇਰੀ, ਸਾਜੀਆਂ ਟੇਕ 10-10 ਰੁਪਏ ਮੱਥਾ, ਜੈ ਜੈਕਾਰ ਬੇੜੇ ਪਾਰ, ਰੌਲਾ। ਠੀਕ ਆ? ਜੇ ਕਰਨ ਤੇ ਆ ਗਿਆ ਨਾ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਨੂੰ ਛੱਡਣ ਨੂੰ, ਰਹਿਣ ਦੇ। ਠੀਕ ਆ? ਮੈਂ ਤੈਨੂੰ ਕਹਿ ਤਾ, ਰਹਿਣ ਦੇ। ਕਿਉਂ ਮੇਰਾ ਸਿਧਾਂਤ ਆ ਹੋਰ, ਅਸੀਂ ਉਹ ਟਪੂ ਟਪੂ ਵਾਲੇ ਚੇਲੇ ਨਹੀਂ ਗੇ। ਠੀਕ ਆ? ਅਸੀਂ ਗੁਰੂ ਵਾਲੇ ਆ। ਠੀਕ ਆ? ਸਾਡਾ ਮੁਰਸ਼ਿਦ ਸਾਹਮਣੇ ਬੈਠਾ, ਤੇ ਜੇ ਸਾਨੂੰ ਕਹਿ ਦੇ, ਅਸੀਂ ਭੜਕ ਦੇਣ ਤੈਨੂੰ ਦੱਸ ਦਾਂਗੇ ਵੀ ਕਿੱਥੋਂ ਰੌਲਾ ਪੈਂਦਾ। ਠੀਕ ਆ ਨਾ? ਬਹਿ ਜਾ, ਸਾਜੀ ਹੁਣ ਟੇਕ 10-10 ਰੁਪਏ।
ਤੇਰਾ ਕਾਕੇ, ਭਲਾ ਹੋ ਜਾਊਗਾ ਤੇਰਾ। 7 ਦਿਨਾਂ ਦੇ ਵਿੱਚ ਤੈਨੂੰ ਰਿਜ਼ਲਟ ਦੇਵੇ ਬਾਬਾ ਤੇ ਪਹੁੰਚ ਜਾ। ਠੀਕ ਹੈ? ਤੇ ਤੀਜੇ ਦਿਨ ਆਪਦੇ ਗੁਰੂ ਨੂੰ ਪੁੱਛ ਜਿਹੜਾ ਬਣਾਇਆ ਸੀ ਕਿ ਕੀ ਹਾਲ ਆ ਪੁੱਤ ਹੁਣ ਤੇਰਾ?
ਠੀਕ ਹੈ? ਤੀਜੇ ਦਿਨ ਲਾਈਂ ਫੋਨ ਉਹਨੂੰ ਵੀ ਪੁੱਤ ਹੁਣ ਕਿਵੇਂ ਹੈ, ਠੀਕ ਹੈ? ਪਰ ਸਾਡੇ ਕਹਿੰਦੇ ਲਾਉਣਾ ਪਊਗਾ ਪੁੱਤ ਇੱਕ ਵਾਰ ਤੀਜੇ ਦਿਨ, ਠੀਕ ਹੈ?
ਸੱਜਣਾ, ਗੱਲ ਸੁਣ ਲਾ, ਸਭ ਤੋਂ ਪਹਿਲਾਂ ਘਰ ਦਾ ਕਰਵਾਉਣਾ, ਠੀਕ ਆ? ਮੈਂ ਨਹੀਂ ਤੈਨੂੰ ਕਹਿੰਦਾ ਢਾਲਾ ਲਿਆਈਂ, ਮੈਂ ਨਹੀਂ ਤੈਨੂੰ ਕਹਿੰਦਾ ਕੁਛ ਕਰਾਈਂ, ਠੀਕ ਆ? ਇੱਕ ਮੈਨੂੰ ਪੱਠ ਲਿਆ ਦੇ, ਠੀਕ ਆ? ਤੇ ਜੇ ਧੜੀਆਂ ਨਾ ਭਰਾ ਕੇ ਛੱਡੀਆਂ ਨਾ ਤਾਂ ਕਹਿ ਦੀਂ ਫਕੀਰ ਦਾ ਪੁੱਤ ਨਹੀਂ ਸੀਗਾ, ਠੀਕ ਆ? ਤੇ ਜੇ ਲੀਕਾਂ ਨਾ ਕਢਾਈਆਂ ਨਾ ਇਹੋ ਜਿਹੇ ਗੁਰੂ ਦੀਆਂ, ਤੇ ਕਹਿ ਦੀਂ ਸਾਰਾ ਤੇਰੇ ਪੱਲੇ ਕੁਛ ਨਹੀਂ। ਆਏ ਕਿਹਾ ਸੀਗਾ ਨਾ, ਹਿੱਕ ਠੋਕ ਕੇ ਕਿਹਾ ਸੀ ਤੁਹਾਡਾ ਇਲਾਜ ਨਹੀਂ ਕਰੂਗਾ। ਜਾ, ਮੈਂ ਤੈਨੂੰ ਹਿੱਕ ਠੋਕ ਕੇ ਕਹਿਣਾ, ਮੈਨੂੰ ਪੱਠ ਲਿਆ ਦੇ, ਠੀਕ ਆ? ਰੋ ਨਾ, ਜਾ, ਤੇਰੇ ਨਾਲ ਅੱਜ ਹੁਕਮ ਆ ਇੱਕ ਫਕੀਰ ਦਾ, ਹੁਕਮ ਆ ਇੱਕ ਤੈਨੂੰ, ਇਹ ਫਕੀਰ ਦਾ ਹੁਕਮ ਲੱਗਦਾ, ਇੱਕ ਪੱਠ ਲਿਆ ਦੀਂ। ਜਾ ਪੁੱਤ ਓਏ। ਬਸ ਮੈਂ ਬਾਹਲਾ ਮਾੜਾ ਨਹੀਂ ਕਹਿੰਦਾ, ਜਿਹੜਾ ਕੰਮ ਕਰਨ ਵਾਲਾ ਕਰ ਦੂਗਾ, ਠੀਕ ਹੈ ਨਾ? ਨਾਲੇ ਉਹਨੂੰ ਵੀ ਪਤਾ ਲੱਗ ਜੂਗਾ ਵੀ ਕੋਈ ਚੇਲਾ ਬਣਾਈਦਾ ਜਾਂ ਕਿਸੇ ਨੂੰ ਭੈਣ ਮੰਨੀਦਾ ਜਾਂ ਧੀ ਮੰਨੀਦਾ, ਸਿਰ ਤੇ ਹੱਥ ਰੱਖੀਦਾ ਤੇ ਫਿਰ ਉਹਦਾ ਲੜ ਫੜ ਕੇ ਛੱਡੀਦਾ।